ਹਾਂਜੀ ਗਾਇਸ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਹੈਗੇ ਆ ਹੁਸ਼ਿਆਰਪੁਰ ਨੂੰ ਮੇਟੀਆਣੇ ਵੱਲ, ਤੇ ਨਾਲ ਆਪਣੇ ਚੱਲਾ ਹੈਗਾ ਜੱਸੀ ਭਰਾ। ਜੱਸੀ ਆਉਣ ਦਿਆ ਆ ਤੇ ਆਪਾਂ ਉਹਦੀ ਵੇਟ ਕਰਨ ਦੇ ਆ। ਤੇ ਨੂਰ ਇੱਧਰ ਦੇਖੋ ਮੇਰੇ ਲਾਗੇ ਖੜੀ ਹੋ ਗਈ ਆ, ਕਹਿੰਦੀ ਆ ਕਿਤੇ ਮਾਮੂ ਚੱਲਾ ਇਕੱਲਾ ਹੀ ਲੱਗਦਾ। ਉਹ ਵੇਖ ਨੂਰ ਆ ਮੇਰੇ ਲਾਗੇ ਹੀ ਆ ਗਈ ਆ। ਹਾਂਜੀ ਹਾਂਜੀ ਦੱਸੋ ਪੁੱਤ ਕੀ ਹੋਇਆ ਹੈ? ਨਾਲ ਜਾਣਾ ਮੇਰੇ? ਉਹਨੂੰ ਪਤਾ ਹੈ ਕਿ ਮਾਮੂ ਤਿਆਰ ਹੋਇਆ ਹੁਣ ਚੱਲਾ ਆ ਕਿਤੇ, ਤਾਂ ਕਰਕੇ ਲਾਗੇ ਆਉਣ ਡਈ ਆ।
ਹੋਰ ਲੈਣੀ? ਹੋਰ ਲੈ ਲਈ? ਹੋਰ ਲੈਣਾ? ਨਨੂ ਚਾਹ ਹੋਰ ਲੈਣੀ ਆ ਪੁੱਤ?
ਦੇਖੋ ਜੀ ਨੂਰ ਦਾ ਹੇਅਰ ਸਟਾਈਲ ਦੇਖੋ, ਗੁੱਤਾਂ ਕਿੰਨੇ ਕੀਤੀਆਂ ਨੂਰ ਨੇ, ਪੰਜ ਛੇ ਗੁੱਤਾਂ ਕੀਤੀਆਂ ਆ। ਦੇਖੋ ਬਿੰਦੀ ਵੀ ਲਾਈ ਆ। ਨੂਰ ਇੱਧਰ ਆ ਜਾ ਪੁੱਤ, ਆ ਜਾ, ਮੈਂ ਹੱਲੇ ਨੀ ਚੱਲਾ ਹੈਗਾ, ਹਲੇ ਚਾਹ ਪੀਂਦੇ ਆ। ਉਹਦੇ ਲੈਣ ਚੱਲਾ ਪੁੱਤ ਤੇਲੇ, ਮੈਂ ਪੋਫੀਆਂ ਲੈਣ ਚੱਲਾ ਮੈਂ ਤੇਲੇ। ਚੱਲ ਆ ਜਾ, ਪੋਫੀਆਂ ਦੇਵਾਂ? ਆ ਜਾ ਮੇਰੇ ਪੁੱਤ ਨੂੰ ਪੋਫੀਆਂ ਖਾਣੀਆਂ। ਆ ਜਾਓ ਆ ਜਾਓ ਆਇਓ, ਆ ਦੇ ਆ ਦੇ, ਆ ਜਾਓ ਆ ਜਾਓ ਆ ਜਾਓ। ਮੰਮੀ ਆ ਲੈ ਆ ਲੈ ਟੋਫੀ। ਲੋ ਜੀ ਗਾਇਜ਼, ਆਪਾਂ ਹੁਣ ਜਾਂਦੇ ਹੈਗੇ ਆ ਆਦਮਪੁਰ ਵਾਲੇ ਰੋਡ ਤੇ, ਤੇ ਆਪਾਂ ਹੈਗੇ ਆ ਡਿੰਗਰੀਆਂ ਤੋਂ ਅੱਗੇ, ਨਹੀਂ ਡਿੰਗਰੀਆਂ ਪਿੱਛੇ ਕਿ ਕਿੱਥੇ ਆ, ਆਪਾਂ ਨਾਚ ਕੇ ਭੇਲਾ ਕੋ ਪਹੁੰਚ ਚੱਲੇ ਆ। ਪੈਟਰੋਲ ਪੰਪ ਆਪਾਂ ਪਾਰ ਕਰ ਚੁੱਕੇ ਆ। ਆਦਮਪੁਰ ਹੀ ਅੱਗੇ, ਇਸ ਤੋਂ ਅੱਗੇ ਅੱਗੇ ਡਿੰਗਰੀਆਂ, ਦੇਖ ਤੋਂ ਅੱਗੇ ਆਦਮਪੁਰ। ਲੋ ਜੀ ਗਾਇਜ਼, ਆਪਾਂ ਹੁਣ ਪਹੁੰਚ ਗਏ ਆਦਮਪੁਰ। ਬਸ ਆਹ ਪੈਲਸ ਆਦਮਪੁਰ ਦੀ, ਤੇ ਅੱਗੇ ਨਹਿਰ ਆ ਇੱਧਰਲੀ ਸਾਈਡ, ਇੱਧਰੋਂ ਜਾਂਦੇ ਆ ਸੱਜੇ ਹੱਥ। ਲੋ ਜੀ ਆਪਾਂ ਹਨਾ ਇੱਧਰ ਦੀ ਪਾ ਲਿਆ ਖੱਬੇ ਹੱਥ ਦੀ ਨਹਿਰ ਦੇ ਨਾਲੋਂ ਨਾਲ, ਕਿਉਂਕਿ ਉੱਥੇ ਪੁਲਿਸ ਵਾਲੇ ਹੁੰਦੇ ਆ, ਕਈ ਵੇਲੇ ਨਾਕਾ ਲੱਗਾ ਹੁੰਦਾ, ਇਸ ਕਰਕੇ ਨਾ।
ਜਿੱਤ ਗਈ ਬੁੜੀ, ਜਿੱਤ ਗਈ, ਜਿੱਤ ਗਈ।
ਲੋ ਜੀ ਆਹ ਬੁੜੀ ਜਿੱਤ ਗਈ ਲੱਗਦਾ ਜਾਂਦਾ। ਲੋ ਜੀ ਇਕੱਠੀਆਂ ਹੀ ਬੱਸਾਂ ਨਿਕਲਿਆ ਸਕੂਲ ਦੀਆਂ। ਦੇਖੋ ਰਸ਼ ਬਹੁਤ ਆ ਇੱਧਰਲੀ ਸਾਈਡ ਪਿਆ। ਬਾਬਾ ਮੈਂ ਤਾਂ ਕਹਿੰਦਾ ਉੱਦਾਂ ਆਦਮਪੁਰ ਵੀ ਬਹੁਤ ਨਾ ਇੱਥੇ ਟ੍ਰੈਫਿਕ ਜਾਮ ਹੁੰਦਾ। ਇਹ ਹੈਗਾ ਸਿੱਧਾ ਏਅਰਪੋਰਟ ਵਾਲਾ ਰਾਹ ਆ ਆਦਮਪੁਰ ਦਾ, ਮੇਨ ਏਅਰਪੋਰਟ ਨੂੰ ਜਿਹੜਾ ਰਾਹ ਜਾਂਦਾ ਉਹ ਇੱਧਰ ਨੂੰ ਜਾਂਦੇ ਆਪਾਂ ਹੁਣ। ਆਹ ਤਾਂ ਇਹਨਾਂ ਕਮਾਈ ਤਾਂ ਇਹਨਾਂ ਦੀ ਆ ਉਹਨਾਂ ਭਈਆਂ ਦੀ।
ਇੱਥੇ ਕਿ ਲਾਗੇ ਸਕੂਲ ਆ ਨਾ, ਤਾਂ ਕਰਕੇ ਸੀ ਨਾ। ਚੇਮੋ
ਜੰਮੂ
ਚੇਮੋ ਪਿੰਡ, ਇੱਥੇ ਤੱਕ ਆਪਾਂ ਜੱਸੀ ਆਏ ਆ, ਪਤਾ ਤੈਨੂੰ? ਇਨਵਰਟਰ ਲਾ ਕੇ ਆਏ ਆਪਾਂ ਹਨਾ।
ਆਹ ਸਾਹਮਣੇ ਕੋਠੀ ਆ।
ਆਹੋ। ਲੋ ਜੀ, ਆਦਮਪੁਰ ਦਾ ਹਵਾਈ ਅੱਡਾ ਤੁਹਾਡੇ ਸਾਹਮਣੇ ਸ਼ਾਮਲ ਕਰਤਾ। ਰਾਹ ਸਿੱਧਾ ਹੀ ਆ ਕਹਿੰਦੇ। ਵਧੀਆ ਬਣ ਗਿਆ ਉਦਾਂ ਹਨਾ, ਸੜਕ ਵਧੀਆ ਬਣਾਤੀ ਆ। ਲੋ ਜੀ ਗਾਇਸ, ਇਹ ਹੈਗਾ ਰੋਡ ਆਪਣਾ ਗੜ੍ਹਸ਼ੰਕਰ ਵਾਲਾ, ਸੁੰਨਮ ਸੁੰਨਾ ਹੀ ਆ ਹੋਇਆ ਦੇਖੋ। ਨਹਿਰ ਦੇ ਨਾਲ ਨਾਲ ਨਾ ਕੋਈ ਆਉਂਦਾ ਨਾ ਜਾਂਦਾ, ਇੱਧਰ ਨੂੰ ਆਪਾਂ ਹੀ ਜਾਂਦੇ ਆ।
ਆ ਲੈ ਹੋਸਪੋਰਟ ਕਰਤਾ ਆ ਦੂਜਾ ਅੱਠ ਜੀਰਵਾ ਹੁਣ।
ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹੁਣ ਫੁਗਲਾਣੇ ਤੇ ਆਪਾਂ ਹੁਣ ਸਮਾਨ ਫੜ ਕੇ ਤੇ ਆਪਾਂ ਚੱਲ ਜਾਣਾ। ਮੁੰਡੇ ਤੋਂ ਸਮਾਨ ਫੜਨ ਆਏ ਸੀਗੇ, ਬਾਹਰਲਾ ਹੈਗਾ, ਬਾਹਰੋਂ ਭੇਜਿਆ ਸੀ ਭਾਈ ਨੇ। ਤੇ ਆਪਾਂ ਹੁਣ ਉਹ ਲੈ ਕੇ ਟੋਫੀਆਂ ਜੋ ਵੀ ਕਾਜੂ ਬਦਾਮ, ਤੇ ਆਪਾਂ ਹੁਣ ਚੱਲ ਜਾਣਾ। ਲੋ ਜੀ, ਆਹ ਸਮਾਨ ਪਿਆ ਆ ਤੇ ਆਪਾਂ ਹੁਣ ਥੋੜ੍ਹੀਆਂ ਜਿਹੀਆਂ ਵੀਡੀਓ ਵੂਡੀਓ ਬਣਾ ਲਈਏ।
ਉਹ ਮੈਂ ਇੰਸਟਾਗ੍ਰਾਮ ਤੇ
ਲੋ ਜੀ ਗਾਇਜ਼, ਆਪਾਂ ਸਮਾਨ ਲੈ ਲਿਆ ਆ ਤੇ ਆਪਾਂ ਹੁਣ ਵਾਪਸੀ ਆਉਂਦੇ ਆ ਪਿੰਡ ਨੂੰ। ਆਦਮਪੁਰ ਪਹੁੰਚ ਜਾਣਾ ਥੋੜ੍ਹੇ ਟਾਈਮ ਤੱਕ। ਫੁਗਲਾਣੇ ਤੋਂ ਤੁਰ ਪਏ ਆ। ਉਹ ਉੱਥੇ ਖੜੇ ਹੁੰਦੇ ਆ ਨਾ, ਵੀਡੀਓ ਵੂਡੀਓ ਬਣਾਉਂਦੇ ਆ। ਕਿਉਂ ਕਿਸੇ ਗੱਲਬਾਤ ਹੈਗੀ ਕਿ ਨਹੀਂ ਫੋਨ ਦੀ ਓਦਾਂ?
ਯਾ ਭੈਣ ਚੱਲਦਾ ਹੀ ਆ। ਨਹੀਂ, ਇਹ ਗਿਆਰਾਂ ਆ।
ਲੋ ਜੀ, ਟ੍ਰੇਨ ਦੀ ਭਾਲ ਕਰਨ ਦੇ ਆ, ਆਉਣ ਵਾਲੀ ਆ ਬਸ, ਤਾਂ ਰੁਕੇ ਆ ਰਸਤੇ ਦੇ ਵਿੱਚ। ਉਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਇਹ ਸਿੱਧੀ ਹੁਣ ਹੁਸ਼ਿਆਰਪੁਰ ਰੁਕਣੀ ਜਾ ਕੇ। ਉਹ ਇਹਦਾ ਛੋਟੀ ਜਿਹੀ ਆ। ਚੱਲ ਗਈ, ਚੱਲ ਗਈ, ਚੱਲ ਚੱਲ ਗਈ, ਚੱਲ ਗਈ। ਖੋਲ ਦੇ ਬਾਈ, ਲੇਟ ਹੋ ਰਹੇ ਆ।
ਲੋ ਵੀ ਪਿੰਡ ਚੱਲ ਪਏ ਪਟਾਕੇ, ਵੋਟਾਂ ਤੇ ਲੱਗਦਾ ਜਿੱਤ ਗਿਆ ਕੋਈ, ਦੇਖਦੇ ਜਾ ਕੇ। ਲੋ ਜੀ, ਪਹੁੰਚ ਗਏ ਆਪਾਂ ਘਰੇ। ਹਾਂਜੀ, ਕੀ ਕਰੀ ਜਾਂਦੇ?
ਕੱਪੜਿਆਂ ਤੇ ਹੁਣ ਕੱਪੜੇ ਮੈਂ ਕਿਹਾ ਤੈਅ
ਕੱਪੜੇ ਦੇ ਕਿੱਦਾਂ ਖਿਲਾਰੇ ਮੰਮੀ ਨੇ। ਹਾਂ, ਆ ਦੇ, ਖੋਲ ਕੇ ਦੇਖ ਇਹਨੂੰ, ਖੋਲ ਕੇ ਦੇਖ, ਆ ਦੇ, ਖੋਲ ਕੇ ਦੇਖ ਇਹਨੂੰ।
ਕੀ ਹੋਇਆ? ਕਿਹੜੀ ਪੋਫੀ ਆ?
ਫੋਫੀਆਂ।
ਪੋਫੀ
ਮੈਂ ਜੱਸੀ ਨੂੰ ਲੈ ਕੇ ਆਇਆ, ਬਾਹਰ ਖੜਾ ਉੱਥੇ।
ਲੈ ਆ।
ਹਾਂ,
ਫੜਾ ਲੈ।
ਇਹ ਹਾਂ ਜ਼ਿਆਦਾ ਜ਼ਿਆਦਾ ਆ।
ਓ ਨੰਨੂ ਓਏ,
ਹਾਂ ਦੇ ਨਾਰੀਅਲ ਵਾਲੀ, ਨਾਰੀਅਲ ਵਾਲੀਆਂ।
ਚੱਲ ਠੀਕ ਆ ਇਹ, ਓਕੇ ਬਾਏ। ਲੋ ਜੱਸੀ ਚੱਲ ਗਿਆ ਤੇ ਹੁਣ ਆਪਾਂ ਚਾਹ ਪੀਨੇ ਜਾ ਕੇ। ਕਹਿੰਦਾ ਘਰ ਨੂੰ ਜਾਣਾ ਨਹੀਂ, ਲੇਟ ਹੋ ਜਾਣਾ। ਕੀ ਖਾਣਾ? ਪੋਫੀ ਦੇ ਦੇ ਮੈਨੂੰ ਵੀ ਇੱਕ।
ਆਇਆ ਨਹੀਂ ਇਹਨੂੰ ਓਏ।
ਓਏ, ਪੋਫੀ ਦੇ ਦੇ ਇੱਕ ਮੈਨੂੰ। ਇੱਕ ਹੀ, ਇੱਕ ਹੋਰ ਦੇ ਦੋ। ਓਏ, ਇੱਕ ਦੋ ਹੀ।
ਨਾ ਹਜੇ ਖਾਈ ਨਾ ਹੁਣ ਤੇ ਪਾਈ ਪਾਈ ਨਾ ਹਜੇ।
ਉਹ ਖਾ ਵੀ ਲਈਆਂ ਕੁੜੀ ਨੇ ਤਾਂ।
ਕੁੜੀ ਨੇ ਤਾਂ ਖਾ ਲਈਆਂ
ਚੱਲ ਕੁੜੀ ਦਾ ਕੋਈ
ਚੱਲ ਕੋਈ ਨਹੀਂ,
ਹੈ। ਉਹ ਪੋਫੀ ਖਾਂਦਾ ਮੁੰਡਾ ਮੇਰਾ। ਓਏ ਓਏ
ਹੁਣੇ ਆਪਾਂ ਪਿੰਨੀਆਂ ਪਾਵਾਂਗੇ।
ਨੰਨੂ, ਨਾਨੀ ਨੂੰ ਦਿੱਤੀਆਂ ਪੋਫੀਆਂ ਤੂੰ? ਹੈ,
ਆ ਫੜੋ, ਟੋਫੀਆਂ ਖਾਵੋ।
ਨਾਨੀ ਨੂੰ ਦਿੱਤੀਆਂ?
ਨਹੀਂ, ਹਜੇ ਨਹੀਂ ਦਿੱਤੀਆਂ ਇਹਨੇ, ਇਹਦਾ ਆਪਣਾ ਹੀ ਹਜੇ ਸਰਦਾ ਆ।
ਆ ਲੋ, ਆ ਨਾਨੀ ਦੀ, ਨਾਨੇ ਦੀ, ਮਾਮੇ ਦੀ, ਮਾਸੀ ਦੀ, ਇੱਕ ਡੈਡੀ ਦੀ, ਇੱਕ ਤੂੰ ਲੈ ਲਾ।
ਆ ਨੂਰ ਦੀ ਆ।
ਆ ਮਾਮੇ ਦੀ, ਆ ਮਾਸੀ।
ਇੱਕ ਮੇਰੀ ਤੇ ਇੱਕ ਜੱਸੀ ਹੈ, ਇੱਕ ਜੱਸੀ ਦੀ ਤੇ ਇੱਕ ਤੇਰੀ ਆ।
ਓਏ ਨੰਨੂ, ਖੋਲ ਤਾਂ ਇਹ ਕਿੱਦਾਂ ਦੀ ਆ, ਦੇਖ ਤਾਂ,
ਆ ਮੈਂ ਇੱਕ ਤੇ ਡੈਡੀ ਦੀ, ਇੱਕ ਮੇਰੀ। ਵੱਡੀ ਤਾਂ ਇੱਥੇ ਨਹੀਂ ਹੈ।
ਖੋਲ ਤਾਂ।
ਇਹ ਹੀ ਆ,
ਆਈ ਆਈ, ਲਿਆ ਖੋਲ ਦਵਾਂ, ਲਿਆ ਖੋਲ ਦਵਾਂ, ਲਿਆ ਲਿਆ ਖੋਲ ਦਵਾਂ।
ਨਾਰੀਅਲ ਹੀ ਆ ਇਹ।
ਸੋ ਸਵਾਦ ਆ ਦੇਖ ਤਾਂ। ਆ ਲੈ ਫੜ, ਚੱਕ ਦੇ ਫੱਟੇ, ਫੱਟੇ ਚੱਕ ਦੇ, ਚੱਕ ਦੇ ਫੱਟਾ, ਚੱਕ ਦੇ, ਚੱਕ ਦੇ ਫੱਟੇ।
ਕੈਂਚੀ ਦੇ, ਕੈਂਚੀ ਦੀ ਕੈਂਚੀ।
ਦੇਤਾ ਛਾਹ ਦਾ।
ਹੂੰ
ਠੀਕ ਆ,
ਹੂੰ, ਜੰਮ ਜੰਮ।
ਇਹਦਾ ਕਰ ਦੇ।
ਨਾਰੀਅਲ ਹੀ ਆ।
ਵਾਓ ਵਾਓ ਕਰ ਦੇ।
ਹੂੰ, ਵਾਓ ਕਰਦੇ, ਛਾਲ ਕਰਦੇ।
ਬਾਹਰ ਨਾਰੀਅਲ ਲੱਗਾ, ਵਿੱਚ ਵਾਈਟ ਟੌਫੀਆਂ ਨੀ ਲੈ ਕੇ ਆਏ ਸੀ ਵਾਈਟ, ਉਹ ਆ ਟੇਸਟ ਵਿੱਚ ਇੱਕ ਬਦਾਮ।
ਸਵਾਦ ਆ ਨੰਨੂ, ਸਵਾਦ ਆ।
ਓ
ਹਾਂਜੀ।
ਲੋ ਜੀ, ਇਹ ਹੈਗਾ ਗੋਪੀ ਭਰਾ ਆਪਣਾ ਤੇ ਉਹ ਹੈਗਾ ਆ ਰਾਜਵੀਰ ਭਰਾ, ਤੇ ਇਹ ਕਹਿੰਦੇ ਆਪਾਂ ਬਲੌਗ ਦੇ ਵਿੱਚ ਆਉਣਾ ਆ।
ਹਾਂ, ਜਲੰਧਰ ਹੀ ਮੈਂ ਅੰਮ੍ਰਿਤਸਰ ਫਿਰ ਰੱਖ ਲਏ ਹੈ।
ਮੈਂ ਕਿਹਾ ਚਲੋ ਕੋਈ ਨਹੀਂ, ਆ ਜਾਓ ਆਪਣੇ ਬਲੌਗ ਦੇ ਵਿੱਚ। ਤੇ ਬਾਕੀ ਤੁਸੀਂ ਹੁਣ ਗੱਲਬਾਤ ਕਿਸੇ ਨੇ ਕਰਨੀ ਹੋਵੇ ਤੇ ਕਰ ਸਕਦੇ ਆ। ਰਾਜਵੀਰ, ਦੱਸੋ ਮਾੜੇ, ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਪਿੰਡ ਲਾਦੜਾ, ਇੱਥੇ ਰੋਜ਼ ਮਹਿਫਲ ਲੱਗਦੀ ਹੈ।
ਹਾਂਜੀ, ਤੇ ਇੱਥੇ ਸ਼ਾਮਾਂ ਨੂੰ ਰੋਜ਼ ਹੀ ਆਣ ਕੇ ਨਾ ਬੈਠਦੇ ਆ ਮੁੰਡੇ ਆਪਣੇ ਜਿੰਨੇ ਵੀ ਹੁੰਦੇ ਆ ਨਾ ਭਰਾ, ਇੱਥੇ ਬੈਠਦੇ ਆਣ ਕੇ, ਮਹਿਫਲ ਇੱਥੇ ਹੀ ਲੱਗਦੀ ਸ਼ਾਮਾਂ ਨੂੰ।
ਗੋਪੀ ਕੁਕੜਾ, ਗੋਪੀ ਕੁਕੜਾ ਇਹਦੇ ਮੈਚ ਮੂਚ ਲਾਉਣਾ ਦੱਸਿਓ।
ਤੇ ਗੋਪੀ ਰੱਖੇਗਾ ਕਬੂਤਰ?
ਗੋਪੀ ਦੱਸ, ਕੁੱਕੜ ਦਾ ਨਾਂ ਦੱਸ।
ਕਬੂਤਰ ਕੁੱਕੜ ਵੀ ਰੱਖੇ ਆ ਤੇ ਭਰਾ ਆਪਣੇ ਨੇ, ਤੇ ਕਬੂਤਰ ਵੀ ਰੱਖੇ ਆ।
ਹਾਂਜੀ, ਕੁੱਕੜ ਕੱਕੜ ਆਪਣਾ ਨਾਂ ਹੈ।
ਤੇ ਜੇ ਕਿਸੇ ਨੇ ਖਰੀਦਣੇ ਹੋਣ ਜਾਂ ਬਾਜੀ ਪਾਉਣੀ ਹੋਵੇ ਤੇ ਦੱਸ ਸਕਦੇ ਗੋਪੀ ਭਰਾ ਨੂੰ। ਠੀਕ ਆ ਜੀ।
ਚੁਕਾਉਣਾ ਚਾਹੀਦਾ ਉਹਨੂੰ।
ਚਕਾ।
ਹਾਂਜੀ ਗਾਇਸ, ਹੁਣ ਕਰਦੇ ਹਾਂ ਬਲੌਗ ਦੀ ਐਂਡਿੰਗ। ਤੇ P B zero ਅੱਠ ਡੇਲੀ ਬਲੌਗ ਚੈਨਲ ਨੂੰ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰੋ, ਠੀਕ ਹੈ। ਲਾਈਕ ਤੇ ਕਮੈਂਟ ਕਰੋ। Thank you, ਧੰਨਵਾਦ।